PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇੱਕ ਬੜਾ ਹੀ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਮਾਂ ਦੀਆਂ ਮਮਤਾਵਾਂ ਨੂੰ ਵੀ ਚੂਰ-ਚੂਰ ਕਰਕੇ ਰੱਖ ਦਿੱਤਾ ਹੈ। ਖਬਰ ajmer ਤੋਂ ਹੈ, ਰਾਜਸਥਾਨ ਦੇ ajmer ਤੋਂ ਇਹ ਖਬਰ ਹੈ ਕਿ ਇਸ ਤਰੀਕੇ ਦੇ ਨਾਲ ਇੱਕ ਕਲਯੁਗੀ ਮਾਂ ਨੇ ਆਪਣੀ 3 ਸਾਲ ਦੀ ਬੱਚੀ ਨੂੰ ਝੀਲ ਦੇ ਵਿੱਚ ਡੋਬ ਕੇ ਮਾਰ ਦਿੱਤਾ। ਪਹਿਲਾਂ ਤਾਂ ਉਹ ਮਹਿਲਾ ਆਪਣੀ ਬੱਚੀ ਨੂੰ ਸਵਾਂਦੀ ਹੈ, ਆਪਣੀ ਗੋਦ ਵਿੱਚ ਉਹਨੂੰ ਗਹਿਰੀ ਨੀਂਦ ਦਵਾਉਂਦੀ ਹੈ। ਉਸ ਤੋਂ ਬਾਅਦ ਉਸੇ ਇੱਕ ਝੀਲ ਦੇ ਕੰਢੇ ਦੇ ਉੱਤੇ ਲੈ ਕੇ ਜਾਂਦੀ ਹੈ, ਬਨੇਰਾ ਬਣਿਆ ਹੁੰਦਾ ਹੈ, ਉਸ ਦੇ ਉੱਤੇ ਥੋੜ੍ਹੀ ਦੇਰ ਲੰਮਾ ਪਾਉਂਦੀ ਹੈ, ਉਸ ਨੂੰ ਨਿਹਾਰਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਝੀਲ ਦੇ ਵਿੱਚ ਧੱਕਾ ਦੇ ਦਿੰਦੀ ਹੈ। ਉਸ ਤੋਂ ਬਾਅਦ ਜਦੋਂ ਵਾਪਸ ਆਪਣੇ ਘਰ ਨੂੰ ਜਾ ਰਹੀ ਹੁੰਦੀ ਹੈ ਤਾਂ ਰਸਤੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਟੱਕਰ ਜਾਂਦਾ ਹੈ ਤੇ ਉਹ ਕਿਉਂਕਿ ਪੁੱਛਦਾ ਹੈ ਕਿ ਇੰਨੀ ਰਾਤ ਨੂੰ ਤੁਸੀਂ ਕਿੱਥੇ ਫਿਰ ਰਹੇ ਹੋ, ਕਿ ਕੋਈ ਤੁਹਾਨੂੰ ਦਿੱਕਤ ਤਾਂ ਨਹੀਂ? ਤਾਂ ਮਹਿਲਾ ਦੇ ਇੱਕ ਵਾਰ ਤਾਂ ਹੋਸ਼ ਉੱਡ ਜਾਂਦੇ ਨੇ ਤੇ ਫਿਰ ਉਹ ਇੱਕ ਝੂਠੀ ਕਹਾਣੀ ਘੜਦੀ ਹੈ। ਉਹ ਕਹਿੰਦੀ ਹੈ ਕਿ ਮੇਰੇ ਨਾਲ ਮੇਰੀ 3 ਸਾਲ ਦੀ ਬੱਚੀ ਸੀ, ਮੈਂ ਚੱਲ ਰਹੀ ਸੀ, ਉਹ ਮੇਰੇ ਕਦੇ ਅੱਗੇ ਕਦੇ ਪਿੱਛੇ ਤੁਰ ਫਿਰ ਰਹੀ ਸੀ, ਪਰ ਕੁਝ ਸਮਾਂ ਪਹਿਲਾਂ ਉਹ ਮਿਸਿੰਗ ਹੋ ਗਈ ਹੈ ਤੇ ਮੈਂ ਉਹਨੂੰ ਲੱਭ ਰਹੀ ਹਾਂ। ਤੇ ਪੁਲਿਸ ਵਾਲਾ ਵੀ ਉਸ ਮਹਿਲਾ ਦੀ ਮਦਦ ਕਰਨ ਲੱਗ ਜਾਂਦਾ ਹੈ, ਭਾਲ ਕਰਦੇ ਨੇ ਪਰ ਕਾਫੀ ਸਮਾਂ ਨਹੀਂ ਲੱਭਦਾ। ਉਸ ਤੋਂ ਬਾਅਦ ਉਹ ਪੁਲਿਸ ਮੁਲਾਜ਼ਮ ਮਹਿਲਾ ਨੂੰ ਆਪਣੇ ਨਾਲ ਥਾਣੇ ਲੈ ਜਾਂਦਾ ਹੈ, ਉਸ ਸੈਂਟਰ ਦੇ ਵਿੱਚ ਲੈ ਜਾਂਦਾ ਜਿੱਥੇ ਸ਼ਹਿਰ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਸਾਰੀ ਰਿਕਾਰਡ ਹੁੰਦੀ ਹੈ। ਤਾਂ ਕਈ ਘੰਟੇ ਪਿਛਲੀ ਜਦੋਂ ਫੁਟੇਜ ਨੂੰ ਰਿਕਾਰਡ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚ ਦਿਖਾਈ ਦਿੰਦਾ ਹੈ ਕਿ ਮਹਿਲਾ ਦੇ ਨਾਲ ਉਸ ਦੀ ਬੱਚੀ ਹੁੰਦੀ ਹੈ ਤੇ ਮਹਿਲਾ ਕਹਿੰਦੀ ਹੈ ਕਿ 10 ਵਜੇ ਦੇ ਕਰੀਬ, ਯਾਨੀ ਕਿ ਰਾਤ ਨੂੰ 10 ਵਜੇ ਉਸ ਦੀ ਬੱਚੀ ਗੁੰਮਸ਼ੁਦਾ ਹੈ, ਪਰ ਤਸਵੀਰਾਂ ਦਿਖਾਈ ਦੇ ਰਹੀਆਂ ਨੇ 10 ਵਜੇ ਤੋਂ ਲੈ ਕੇ ਰਾਤ ਦੇ ਕਰੀਬ 1:30 ਵਜੇ ਤੱਕ ਮਹਿਲਾ ਆਪਣੀ ਬੱਚੀ ਦੇ ਨਾਲ ਹੀ ਹੁੰਦੀ ਹੈ। ਤਸਵੀਰਾਂ ਵੀ ਇਸ ਵਕਤ ਤੁਸੀਂ ਦੇਖ ਰਹੇ ਹੋ। ਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੂੰ ਸ਼ੱਕ ਪੈਦਾ ਹੁੰਦਾ ਹੈ ਤੇ ਸ਼ੱਕ ਪੈਦਾ ਹੋਣ ਤੋਂ ਬਾਅਦ ਉਹ ਥੋੜੀ ਸਖਤਾਈ ਨਾਲ ਗੱਲਬਾਤ ਕਰਦਾ ਹੈ। ਹੋਰ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਨੇ ਤਾਂ ਫਿਰ ਪਤਾ ਚੱਲਦਾ ਹੈ ਕਿ ਇਹ ਜੋ ਮਹਿਲਾ ਇਹ ਝੂਠ ਬੋਲ ਰਹੀ ਹੈ, ਇਸੇ ਨੇ ਆਪਣੀ ਬੱਚੀ ਦਾ ਕਤਲ ਕੀਤਾ ਹੈ, ਉਸ ਨੂੰ ਜਿਹੜੀ ਝੀਲ ਦੇ ਵਿੱਚ ਡੋਬ ਕੇ ਉਸ ਦੀ ਜਾਨ ਲੈ ਲਈ ਹੈ। ਆਨਾ ਸਾਗਰ ਝੀਲ ਹੈ, ਉਸ ਦੇ ਵਿੱਚ ਇਸ ਬੱਚੀ ਨੂੰ ਸਿੱਟ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਸਵੇਰੇ ਇਸ ਬੱਚੀ ਦੀ ਮ੍ਰਿਤਕ ਦੇਹ ਵੀ ਬਰਾਮਦ ਹੋ ਜਾਂਦੀ ਹੈ। ਤਾਂ ਦੋ ਤਸਵੀਰਾਂ ਇਸ ਵਕਤ ਤੁਹਾਡੇ ਸਾਹਮਣੇ ਨੇ, ਪੁਲਿਸ ਦੀ ਗ੍ਰਿਫਤ ਵਿੱਚ ਉਹ ਮਹਿਲਾ ਔਰ ਦੂਸਰੇ ਪਾਸੇ ਤਸਵੀਰਾਂ ਸੀਸੀਟੀਵੀ ਦੀਆਂ। ਇਹਨਾਂ ਸੀਸੀਟੀਵੀ ਤਸਵੀਰਾਂ ਦੇ ਨਾਲ ਹੀ ਇਸ ਮਹਿਲਾ ਦਾ ਜੋ ਕਾਲੀ ਕਰਤੂਤ ਹੈ ਉਸ ਦੇ ਉੱਤੋਂ ਪਰਦਾ ਚੁੱਕਿਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਪੁਲਿਸ ਨੂੰ ਵੀ ਬਰਗਲਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਕਿ ਮੇਰੀ ਬੱਚੀ ਖੋ ਗਈ ਹੈ, ਮੈਂ ਉਹਨੂੰ ਲੱਭ ਰਹੀ ਹਾਂ। ਪਰ ਅਸਲ ਦੇ ਵਿੱਚ ਜਦੋਂ ਤਸਵੀਰਾਂ ਸਾਹਮਣੇ ਆਈਆਂ ਸੀਸੀਟੀਵੀ ਦੀਆਂ ਤਾਂ ਉਸਨੇ ਪੁਲਿਸ ਮਹਿਕਮੇ ਨੂੰ ਵੀ ਹੈਰਾਨ ਕਰਕੇ ਰੱਖ ਦਿੱਤਾ। ਤਸਵੀਰਾਂ 'ਚ ਦਿਖਾਈ ਦੇ ਰਿਹਾ ਕਿ ਮਹਿਲਾ ਖੁਦ ਆਪਣੀ ਬੱਚੀ ਦਾ ਹੱਥ ਫੜ ਕੇ ਜਾ ਰਹੀ ਹੈ, ਆਨਾ ਸਾਗਰ ਝੀਲ ਦੇ ਆਲੇ ਦੁਆਲੇ ਗੇੜੇ ਕੱਢਦੀ ਹੈ।
ਕਦੇ ਕਿਸੇ ਢਾਬੇ ਤੇ ਜਾਂਦੀ ਹੈ, ਫਿਰ ਵਾਪਸ ਆਉਂਦੀ ਹੈ। ਤਾਂ ਪੁਲਿਸ ਨੂੰ ਇੱਥੋਂ ਹੀ ਸ਼ੱਕ ਪੈਣਾ ਸ਼ੁਰੂ ਹੋ ਗਿਆ ਸੀ ਕਿ ਆਖਿਰਕਾਰ ਇਹ ਨਾਰਮਲ ਬਿਹੇਵੀਅਰ ਨਹੀਂ ਲੱਗ ਰਿਹਾ। ਜਦੋਂ ਪੁਲਿਸ ਨੇ ਮਨੋਵਿਗਿਆਨਿਕ ਤਰੀਕੇ ਦੇ ਨਾਲ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਕਿ ਠੀਕ ਹੈ, ਹੋ ਸਕਦਾ ਤੇਰੇ ਤੋਂ ਗਲਤੀ ਹੋਈ ਹੋਵੇ, ਸਾਨੂੰ ਸਾਰਾ ਕੁਝ ਦੱਸ ਦੇ, ਨਹੀਂ ਤਾਂ ਇਹਦੇ ਤੈਨੂੰ ਗੰਭੀਰ ਨਤੀਜੇ ਵੀ ਭੁਗਤਣੇ ਪੈ ਸਕਦੇ ਆ। ਤੇ ਜਦੋਂ ਇਹ ਮਹਿਲਾ ਪੂਰੇ ਕੌਨਫੀਡੈਂਸ ਦੇ ਵਿੱਚ ਆ ਗਈ ਕਿ ਪੁਲਿਸ ਉਸ ਤੋਂ ਸਿਰਫ ਪੁੱਛਗਿੱਛ ਕਰੇਗੀ, ਉਸ ਨੂੰ ਬਚਾ ਲਵੇਗੀ, ਤਾਂ ਮਹਿਲਾ ਹੌਲੀ ਹੌਲੀ ਸਭ ਕੁਝ ਬਿਆਨ ਕਰ ਦਿੰਦੀ ਹੈ ਕਿ ਕਿਵੇਂ ਇਸ ਨੇ ਆਪਣੀ ਬੱਚੀ ਦਾ ਕਤਲ ਕੀਤਾ। ਹੁਣ ਤੱਕ ਤਾਂ ਗੱਲ ਇਹ ਰਹੀ ਕਿ ਬੱਚੀ ਨੂੰ ਜਾਨ ਲੈ ਲਈ, ਪਰ ਇਹ ਜਾਨ ਲਿੱਤੀ ਕਿਉਂ, ਹੁਣ ਤੁਹਾਨੂੰ ਇਹ ਦੱਸਦੇ ਹਾਂ। ਇਹ ਮਹਿਲਾ ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਕੁਝ ਸਮੇਂ ਤੋਂ ਰਾਜਸਥਾਨ ਦੇ ajmer ਦੇ ਵਿੱਚ ਰਹਿ ਰਹੀ ਸੀ, ਪਰ ਇਹ ਮੂਲ ਨਿਵਾਸੀ ਹੈਗੀ ਆ ਉੱਤਰ ਪ੍ਰਦੇਸ਼ ਦੀ, ਉੱਤਰ ਪ੍ਰਦੇਸ਼ ਦੇ varanasi ਦੀ ਰਹਿਣ ਵਾਲੀ ਹੈ। varanasi ਦੇ ਵਿੱਚ ਇਸ ਦਾ ਆਪਣੇ ਪਤੀ ਦੇ ਨਾਲ ਝਗੜਾ ਚੱਲ ਰਿਹਾ ਸੀ, ਉਸ ਨੂੰ ਛੱਡ ਕੇ ਆ ਜਾਂਦੀ ਹੈ ਤੇ ਆ ਕੇ ਇੱਕ ਨਿੱਜੀ ਹੋਟਲ ਦੇ ਵਿੱਚ ਕੰਮ ਕਰਨ ਲੱਗ ਜਾਂਦੀ ਹੈ। ਇਸੇ ਹੋਟਲ ਦੇ ਵਿੱਚ ਇਸ ਨੂੰ ਇੱਕ ਸ਼ਖਸ ਟੱਕਰਦਾ ਹੈ ਤੇ ਉਸ ਦੇ ਨਾਲ ਇਹ ਪ੍ਰੇਮ ਸੰਬੰਧਾਂ ਦੇ ਵਿੱਚ ਆ ਜਾਂਦੀ ਹੈ। ਜਿਹੜਾ ਸ਼ਖਸ ਹੁੰਦਾ ਉਸ ਦਾ ਨਾਮ ਹੁੰਦਾ ਹੈ ਅਲਕੇਸ਼ ਤੇ ਖੁਦ ਜਿਹੜੀ ਮਹਿਲਾ ਇਹਦਾ ਨਾਮ ਹੈ anjali ਉਰਫ priyasingh. ਇਹ ਦੋਵੇਂ ਲੋਕ ਇੱਕ ਕਮਰਾ ਲੈ ਕੇ ਆਪਸ ਦੇ ਵਿੱਚ ਰਹਿਣ ਲੱਗ ਜਾਂਦੇ ਨੇ ਤੇ ਬੱਚੀ ਉਹਨਾਂ ਦੇ ਪ੍ਰੇਮ ਸੰਬੰਧਾਂ ਦੇ ਵਿੱਚ ਅੜਚਨ ਪੈਦਾ ਹੁੰਦੀ ਹੈ। ਤੇ ਪਹਿਲਾਂ ਤਾਂ ਆਪਣੇ ਘਰ ਵਾਲੇ ਨੂੰ ਛੱਡ ਕੇ ਆਈ ਤੇ ਹੁਣ ਇਹ ਪਲੈਨਿੰਗ ਕਰ ਰਹੀ ਹੁੰਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਆਪਣੀ ਬੱਚੀ ਨੂੰ ਵੀ ਆਪਣੇ ਰਸਤੇ ਦੇ ਵਿੱਚੋਂ ਦੂਰ ਕਰ ਦੇਵੇ। ਤਾਂ ਇਸ ਮਹਿਲਾ ਦਾ ਇੰਨਾ ਵੀ ਦਿਮਾਗ ਕੰਮ ਨਹੀਂ ਕਰਦਾ ਕਿ ਜੇਕਰ ਬੱਚੀ ਨਹੀਂ ਸੰਭਾਲ ਸਕਦੀ, ਵਾਪਸ ਆਪਣੇ ਪਤੀ ਨੂੰ ਦੇ ਸਕਦੀ ਸੀ, ਆਪਣੇ ਪਰਿਵਾਰ ਦੇ ਹਵਾਲੇ ਕਰ ਸਕਦੀ ਸੀ। ਪਰ ਕਹਿੰਦੇ ਨੇ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਜਦੋਂ ਕਿਸੇ ਵਿਅਕਤੀ ਦਾ ਵਿਨਾਸ਼ ਹੋਣਾ ਹੋਵੇ ਤਾਂ ਉਸ ਦੀ ਜਿਹੜੀ ਬੁੱਧੀ ਹੈ ਭ੍ਰਿਸ਼ਟ ਹੋ ਜਾਂਦੀ ਹੈ। ਉਹੀ ਕੁਝ ਇਸ ਮਹਿਲਾ ਦੇ ਨਾਲ ਹੋਇਆ। ਇਸ ਨੇ ਉਸ ਬੱਚੀ ਨੂੰ ਆਪਣੇ ਰਸਤੇ ਚੋਂ ਹਟਾਉਣ ਦੀ ਕੋਸ਼ਿਸ਼ ਕੀਤੀ ਔਰ ਕਿਵੇਂ ਆਨਾ ਸਾਗਰ ਝੀਲ ਦੇ ਵਿੱਚ ਸਿੱਟ ਦਿੱਤਾ। ਜਦੋਂ ਇਹਦੀ ਬੱਚੀ ਸੋ ਰਹੀ ਸੀ ਤਾਂ ਉਸ ਸੋ ਰਹੀ ਮਾਸੂਮ ਬੱਚੀ ਨੂੰ, ਆਹ ਤਸਵੀਰਾਂ ਵੀ ਦੇਖੋ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿੰਨੀ ਮਾਸੂਮ ਬੱਚੀ ਹੈ, ਉਸ ਨੂੰ ਝੀਲ ਦੇ ਵਿੱਚ ਸਿੱਟ ਦਿੰਦੀ ਹੈ ਤੇ ਉਸ ਦੀ ਹੱਤਿਆ ਕਰ ਦਿੰਦੀ ਹੈ। ਇਹ ਪੂਰੇ ਮਾਮਲੇ ਦੇ ਉੱਤੋਂ ਹੁਣ ਪੁਲਿਸ ਨੇ ਪੂਰੇ ਪਰਦਾ ਕਿਵੇਂ ਹਟਾਇਆ, ਉਹ ਪੂਰੀ ਇਨਫੋਰਮੇਸ਼ਨ ਜਿਹੜੀ ਪੁਲਿਸ ਹੈ ਉਹ ਸਾਨੂੰ ਦੇ ਰਹੀ ਹੈ, ajmer ਪੁਲਿਸ। ਤੇ ਕੀ ਕੁਝ ਕਿਹਾ ਉਹ ਜ਼ਰਾ ਸੁਣਦੇ ਹਾਂ।
अभय कमांड सेंटर पर जो सीसीटीवी कैमरे लगे हुए हैं शहर के घटनास्थल के और उसके आसपास पुरानी चौपाटी के क्षेत्र के जो मैंने सीसीटीवी कैमरे खंगाले, उसमें मुझे देखा कि समय लगभग 10 बजे से लेके रात को 1:25 तक वह महिला उसकी बेटी के साथ आना सागर चौपाटी की तरफ घूम रही है, कभी वापस आ रही है, आसपास के इलाकों में घूम रही है। जो उसकी बताई गई घटना और सीसीटीवी कैमरे से जो मुझे प्रतीत हुआ उसमें काफी भारी विरोधाभास लग रहा था। फिर मैंने थाने से जो टीम मैंने तलब की, जिसमें श्री धर्मराज जी थोरी और मोहन जी सेसमा, इनको मैंने तलब किया और सीसीटीवी कैमरे जो ढंग से खंगाले हमने। उसके बाद सुबह हमें एक बालिका की लाश जो आना सागर चौपाटी है शिव मंदिर के पास में आना सागर झील में तैरती हुई मिली।
जिसको मैंने उसको बस देख करके उस महिला ने बताया कि ये मेरी बेटी की लाश है और उसके बयानों में भारी विरोधाभास होने के कारण उसको मैं थाने लेकर के आया। उससे मैंने मनोवैज्ञानिक तरीके से पूछताछ की तो उसने अपना जुर्म स्वीकारते हुए कहा कि मैं यहाँ पर alkeshgupta के साथ लिव इन में रह रही हूँ। मेरा पूर्व पति राजू जो बनारस में रहता है, उससे मेरा काफ़ी 1 साल से विवाद चल रहा है, जिसके चलते मैं करीबन 3 महीने से ajmer रह रही हूँ। और पारिवारिक जो अनबन है और पैसों की तंगी के कारण उसने आवेश में आकर के अपनी बेटी को पहले तो जो आना सागर झील की जो वो दीवार है उसके ऊपर सुलाया और नींद आने के बाद उसने वहां से अपनी बेटी को धक्का देकर वहां से रवाना हो गई।